ਇਹ ਪਿੰਡ ਦਾ ਏਜੰਟ ਆ ਜੀ, ਸੁਖਚੈਨ ਆਈਲੈਟਸ ਜੀ, ਸੈਂਟਰ ਕੋਟਕਪੂਰਾ ਚਲਾਉਂਦਾ ਜੀ। ਜੀ। ਤੇ ਉਹਨੇ ਜੀ ਦਾ ਮੇਰੇ ਨਾਲ ਆਉਣਾ ਜਾਣਾ ਸੀਗਾ ਤੇ ਮੈਨੂੰ ਆਂਹਦਾ ਵੀ ਆਪਾਂ, ਮੈਂ ਕਿਹਾ ਜੀ ਬੱਚਾ ਬਾਹਰ ਭੇਜਣਾ।
ਇਹਦੇ ਨਾਲ ਸਾਰੀ ਗੱਲਬਾਤ ਕੀਤੀ ਹੈ ਇਹਨੇ ਵੀ ਇੰਨਾ 3 ਸਾਲਾਂ ਦਾ ਵੀ ਮੈਂ ਤੁਹਾਨੂੰ ਜਿਹੜਾ ਵਰਕ ਪਰਮਿਟ ਦੀ ਕੁੜੀ ਨੂੰ ਲਿਆ ਕੇ ਦਿੱਤਾ ਤੇ 2 ਸਾਲਾਂ ਦਾ ਐਕਸਟੈਂਡ ਵੀਜ਼ਾ ਮੈਂ ਉੱਥੇ ਕਰਾ ਕੇ ਦੂੰ, ਯਾਨੀ ਕਿ 5 ਸਾਲਾਂ ਦਾ ਵੀਜ਼ਾ ਮੈਂ ਤੁਹਾਨੂੰ 29 ਲੱਖ ਵਿੱਚ ਵੀ ਇਹਨਾਂ ਨੇ ਮੇਰਾ ਪੈਕੇਜ ਕਰਿਆ ਤੇ ਨਾਲ ਮੈਂ ਮੁੰਡਾ ਦੋਨੇ ਜਣਿਆਂ ਨੂੰ ਮੈਂ ਇਕੱਠੇ ਇੱਥੋਂ ਭੇਜੂੰਗਾ, ਲਊਂਗਾ ਵੀ ਬੱਚਿਆਂ ਨੂੰ ਕੰਮ ਦਿਵਾਉਣ ਤੱਕ। ਇਹਨੇ ਸਾਡੇ ਇੱਥੋਂ ਤੱਕ ਵੀ ਗੱਲ ਕਰੀ ਸੀ ਵੀ ਜਾ ਕੇ ਕੁੜੀ ਉੱਥੇ ਕੰਪਨੀ ਦੇ ਵਿੱਚ ਕੰਮ ਕਰੂਗੀ, 3.5 ਲੱਖ ਰੁਪਈਆ ਮਹੀਨਾ ਕਮਾਊਗੀ।
ਵੀਰੇ, ਤਾਂ ਮੈਂ 2-3 ਮਹੀਨੇ ਦਫ਼ਤਰ ਜਾਂਦਾ ਰਿਹਾ। ਅੱਛਾ। ਮੈਨੂੰ ਲਾਰੇ ਹੀ ਲਾਈ ਗਿਆ, ਅੱਜ ਭਰ ਦੇਣਾ, ਸਵੇਰੇ ਕਰਾ ਦੂੰਗਾ, ਸਾਡਾ ਬੰਦਾ ਉੱਥੇ ਬਾਹਰ ਜਾਊਗਾ, ਉਹ ਕਰਾ ਕੇ ਦੇਊਗਾ, ਨਹੀਂ ਕਰਾ ਕੇ ਦਿੱਤਾ।
ਅਸੀਂ ਇੱਕ ਨਹੀਂ ਗੇ, ਇਹ ਬਹੁਤ ਅਨੇਕਾਂ ਪਰਿਵਾਰ ਜਿਨ੍ਹਾਂ ਠੱਗੀਆਂ ਮਾਰੀਆਂ, ਬਹੁਤ ਜ਼ਿਆਦਾ। ਬਾਅਦ ਵਿੱਚ ਪਤਾ ਲੱਗਾ ਹਜੇ ਦੋ ਬਹੁਤ ਜਣੀਆਂ ਦਰਖਾਸਤਾਂ ਵੀ ਇਹਦੇ ਉੱਤੇ ਦਿੱਤੀਆਂ ਹੋਈਆਂ। ਇਹ ਬਹੁਤ ਪਰਿਵਾਰਾਂ ਨੂੰ ਠੱਗ ਕੇ ਕਰੋੜਾਂ ਰੁਪਈਆ ਘਪਲਾ, ਵੱਡੀਆਂ ਵੱਡੀਆਂ ਕੋਠੀਆਂ, ਗੱਡੀਆਂ, ਇਹ ਇੱਥੇ ਪੈਲੀ ਲੈ ਗਿਆ ਇਹ। ਬਹੁਤ ਨੂੰ ਇਹ ਗੱਲ ਵੀ ਉੱਥੇ ਕਹੀ, ਜਦੋਂ ਅਸੀਂ ਇਹਦੇ ਘਰੇ ਆ ਕੇ ਗੱਲਬਾਤ ਕੀਤੀ ਵੀ ਅਸੀਂ ਕਿਹਾ ਵੀ ਅਸੀਂ ਕੱਲ੍ਹ ਨੂੰ ਰਿਸ਼ਤਾ ਅਸੀਂ ਇਹਦੇ ਨਾਲ ਜੋੜਨਾਗਾ, ਵੀ ਕੱਲ੍ਹ ਨੂੰ ਉਹ ਗੱਲ ਨਾ ਹੋਵੇ ਵੀ ਜਿਹੜੀ ਮੁੜ ਕੇ ਕੱਲ੍ਹ ਨੂੰ ਠੱਗੀ ਵਾਲੀ ਹੋ ਜੇ, ਅੱਗੇ ਵੱਜੀ ਜਾਂਦੀਆਂ ਲੋਕਾਂ ਦੇ ਨਾਲ। ਇਹ ਆਂਹਦਾ ਵੀ ਮੈਂ ਬੈਠਾ, ਮੇਰੀ ਇਹ ਲਿਹਾਜ਼ ਆ, ਇਹ ਮੇਰੇ ਸਮਝ ਲੈ ਇਹਦੀ ਬੇਟੀ ਨਹੀਂ ਜਾ ਰਹੀ, ਮੇਰੀ ਬੇਟੀ ਜਾ ਰਹੀ ਹੈ। ਬਾਅਦ ਵਿੱਚ ਉਹਨਾਂ ਨੂੰ ਫਿਰ ਨੋਟਿਸ ਹੀ ਨਿਕਲ ਗਿਆ ਵੀ ਜਾਂ ਤਾਂ ਤੁਸੀਂ ਆਪਦਾ ਵੀਜ਼ਾ ਵਧਾਓ ਤੇ ਨਹੀਂ ਫਿਰ ਤੁਸੀਂ ਆਪਦਾ ਵੀ ਇੱਥੇ ਕੋਈ ਹੋਰ ਜਾਓ ਜਾਂ ਪੰਜਾਬ ਜਾਓ ਆਪਦਾ। ਬਾਅਦ ਵਿੱਚ ਸਾਨੂੰ ਬੱਚਿਆਂ ਸਾਡੇ ਇੱਧਰ ਗੱਲ ਕਰੀ, ਉਹਨਾਂ ਨੇ ਉੱਥੋਂ ਦੇ ਵਕੀਲ ਨਾਲ ਗੱਲ ਕਰੀ, ਉਹ ਆਂਹਦੇ ਵੀ 27 ਲੱਖ ਰੁਪਈਆ ਤੁਹਾਡਾ ਪੂਰਾ ਲੱਗੂਗਾ, 27 ਲੱਖ ਰੁਪਈਆ ਲਾ ਕੇ ਫੇਰ ਤੁਹਾਡਾ ਇਹ ਵੀਜ਼ਾ ਵੀ ਤੁਹਾਨੂੰ ਲੈਣਾ ਪਊਗਾ। ਇਹ ਆਂਹਦਾ ਉੱਥੇ ਜਾ ਕੇ ਬਿਆਨ ਹੀ ਬਦਲ ਗਿਆ, ਤੁਸੀਂ ਉਹ ਕੰਪਨੀ ਉੱਥੇ ਜਾਣਾ ਹੀ ਨਹੀਂ। ਜਦੋਂ ਉੱਥੇ ਉਹ ਕੰਪਨੀ ਹੈ ਹੀ ਨਹੀਂ ਸੀ, ਥੋੜੇ ਕੁ ਚਿਰ ਬਾਅਦ, ਮਹੀਨਿਆਂ ਬਾਅਦ ਉਹ ਕੰਪਨੀ ਦਾ ਨੈੱਟ ਤੇ ਵੀ ਬੰਦ ਹੋ ਗਈ, ਨਾਂ ਹੀ ਆਉਣੋਂ ਹਟ ਗਿਆ। ਪਿੰਡ ਦੇ ਹੋਰ ਵੀ ਮੁੰਡਾ ਉੱਥੇ ਰਹਿੰਦਾ ਗਾ, ਉਹਨੇ ਆਪਾਂ ਕਹੇ ਉਹਨਾਂ ਦਾ ਵੀਜ਼ਾ ਤੇਰਾ ਚੈੱਕ ਕਰਕੇ, ਜਦੋਂ ਅਸੀਂ ਉਹਨੇ ਵੀਜ਼ਾ ਨੈੱਟ ਤੇ ਚੈੱਕ ਕਰਿਆ ਤੇ ਇਹਨਾਂ ਦਾ ਵੀਜ਼ਾ ਕੁਛ ਮਹੀਨਿਆਂ ਦਾ ਹੀ ਸੀਗਾ। ਇਹ ਯਾਨੀ ਕਿ ਵੀ ਇਹ ਕਹਿ ਹੀ ਗਿਆ ਵੀ ਜਿਹੜਾ ਕੋਈ ਮਰਜ਼ੀ ਕਰਨਾ ਕਰ ਲਓ, ਵੀ ਮੈਂ ਤਾਂ ਨਾ ਤੁਹਾਡੇ ਪੈਸੇ, ਮੇਰਾ ਜਿਹੜਾ ਕਰਨਾ, ਮੈਂ ਨਾ ਤੁਹਾਡੇ ਪੈਸੇ ਮੋੜਨ ਵਾਲਾ ਗਾ।
ਹੁਣ ਵੀਜ਼ਾ ਜਿਹੜਾ ਵਰਕ ਪਰਮਿਟ ਲਿਆ, ਪੈਸੇ 30 ਲੱਖ ਦਿੱਤੇ ਵਰਕ ਪਰਮਿਟ ਦੇ, ਵਰਕ ਪਰਮਿਟ ਸਾਨੂੰ ਦੁਬਾਰੇ ਲੈ ਦੇ ਤੇ ਸਾਡਾ ਕੋਈ ਰੌਲਾ ਹੀ ਨਹੀਂਗਾ। ਪਰ ਬੰਦੇ ਨੇ ਨਹੀਂ, ਕੋਈ ਨਹੀਂ, ਮੁੜ ਕੇ ਤਾਂ ਆਖਣ ਲੱਗਾ ਮੈਂ ਦੇਣਾ ਹੀ ਕੁਛ ਨਹੀਂ ਤੁਹਾਨੂੰ ਆਂਹਦਾ।
ਨੇ ਲੋਕ ਹੋਰ ਆ ਜਿਨ੍ਹਾਂ ਠੱਗੀਆਂ ਮਾਰਾਂ, ਸਾਰਿਆਂ ਨੂੰ ਇਕੱਠੇ ਕਰਾਂਗੇ ਅਸੀਂ ਪੂਰਾ ਹੀ ਅੱਗੇ ਦਾ ਪਿੱਛੇ ਹਟ ਕੇ ਇਹਦੇ ਨਾਲ, ਇਹਦੇ ਤੇ ਅਸੀਂ ਪੂਰੇ ਪੈਸੇ ਲੈ ਕੇ ਅਸੀਂ ਓਨਾ ਚਿਰ ਅਸੀਂ ਪਿੱਛੇ ਨਹੀਂ ਹਟਣ ਵਾਲੇ ਬੰਦੇ ਨਾ ਅਸੀਂ।